ਗੁਰੂ ਚਰਨਾਂ 'ਚ ਪਹੁੰਚ ਕੇ ਤਨ ਮਨ ਧਨ ਕਰਕੇ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਆਓ ਹੁਣ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਦੀ ਵਿਚਾਰ, ਸਭ ਤੇ ਉੱਤਮ ਹਰ ਕੀ ਕਥਾ ਸਰਵਣ ਕਰਨ ਦਾ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈ ਹਾਜ਼ਰੀ ਰਸਨਾ ਕਰੀ ਪਵਿੱਤਰ। ਦਸਮੇਸ਼ ਪਿਤਾ ਵੱਲੋਂ ਬਖਸ਼ਿਸ਼ ਫਤਿਹ ਦੀ ਪਾਈਏ ਸਾਂਝ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਚਾਰ ਚੱਲਦੀ ਪਈ ਹੈ ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚੋਂ। ਕੀਰਤਨ ਅਸੀਂ ਸਰਵਣ ਕਰਦੇ ਹਾਂ, ਰਸ ਆਉਂਦਾ ਹੈ ਜਦੋਂ ਰਾਗਾਂ ਦੇ ਵਿੱਚ ਕੀਰਤਨ ਕੀਤਾ ਜਾਂਦਾ ਹੈ, ਰੀਤਾਂ ਦੇ ਵਿੱਚ ਕੀਰਤਨ ਕੀਤਾ ਜਾਂਦਾ ਹੈ, ਸੁਰ ਤੇ ਤਾਲ ਮਿਲ ਕੇ ਕੀਰਤਨ ਹੁੰਦਾ ਹੈ ਤਾਂ ਅੰਦਰਲਾ ਮਨ ਜਾਗਦਾ ਹੈ। ਭਾਵੇਂ ਅਸੀਂ ਕੀਰਤਨ ਕਰਦੇ ਹਾਂ, ਪਰ ਸਤਿਗੁਰਾਂ ਨੇ ਇੱਕ ਸਾਡੇ ਸਾਹਮਣੇ ਇਹ ਗੱਲ ਵੀ ਰੱਖੀ ਹੈ ਵੀ ਕੀਰਤਨ ਦੁਆਰਾ ਅਸੀਂ ਉਸ ਪਰਮਾਤਮਾ ਦੇ, ਉਸ ਰੱਬ ਦੇ ਦਰਸ਼ਨ ਕਰਦੇ ਹਾਂ। ਬਾਹਰੀ ਤੌਰ ਤੇ ਵੀ ਦਰਸ਼ਨ ਕਰਦੇ ਹਾਂ ਸਤਿਗੁਰਾਂ ਦੇ ਸਰੂਪਾਂ ਦੇ, ਤੇ ਸੰਗਤ ਦੇ ਦਰਸ਼ਨ ਕਰਨਾ ਉਹ ਵੀ ਰੱਬ ਦੇ ਦਰਸ਼ਨ ਹੁੰਦੇ ਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੇ ਗੁਰੂ ਦੇ ਬਾਹਰੀ ਦਰਸ਼ਨ ਕਰਦੇ ਆ, ਗੁਰ ਪਰਮੇਸ਼ਰ ਏਕੋ ਜਾਨ, ਇਸ ਕਰਕੇ ਉਹ ਵੀ ਰੱਬ ਦੇ ਦਰਸ਼ਨ ਹੈ। ਪਰ ਸਮਝ ਉਦੋਂ ਪੈਂਦੀ ਹੈ ਜਦੋਂ ਉਸ ਸ਼ਬਦ ਦੀ, ਗੁਰੂ ਦੀ ਬਾਣੀ ਦੀ ਵਿਚਾਰ ਕਰਦੇ ਹਾਂ। ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਬਾਹਰੀ ਤੌਰ ਤੇ ਸਤਿਗੁਰੂ ਨੂੰ ਸਾਰੇ ਜਾਣਦੇ ਆ, ਸਾਰੇ ਦੇਖਦੇ ਆ। ਜਦੋਂ ਗੁਰੂ ਸਤਿਗੁਰੂ ਜੀ ਆਉਂਦੇ ਆ, ਹਰੇਕ ਦਾ ਸਿਰ ਝੁਕ ਜਾਂਦਾ ਹੈ, ਨਮਸਕਾਰ ਕਰਦਾ ਹੈ ਹਰੇਕ, ਕਿਉਂਕਿ ਪਰਮੇਸ਼ਰ ਹੈ ਉਹ ਪ੍ਰਮਾਤਮਾ ਜਿਹਨੇ ਸਾਨੂੰ ਪੈਦਾ ਕੀਤਾ, ਸ੍ਰਿਸ਼ਟੀ ਨੂੰ ਪੈਦਾ ਕੀਤਾ, ਬਣਾਇਆ। ਪਰ ਸਤਿਗੁਰਾਂ ਨੇ ਇੱਕ ਇਹ ਵੀ ਕਹਿ ਦਿੱਤਾ ਵੀ ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਡਿਠੇ ਦਾ ਭਾਵ ਹੁੰਦਾ ਦਰਸ਼ਨ ਕਰਨੇ, ਜਿੰਨਾ ਚਿਰ ਅਸੀਂ ਉਸ ਸ਼ਬਦ ਦੀ ਵਿਚਾਰ ਨਹੀਂ ਕਰਦੇ, ਉਨਾ ਚਿਰ ਅਸੀਂ ਬੰਧਨਾਂ ਤੋਂ ਮੁਕਤ ਨਹੀਂ ਹੋ ਸਕਦੇ, ਕਿਉਂਕਿ ਕੁਝ ਗੱਲਾਂ ਕਰਾਂਗੇ ਤੇ ਉਹਨਾਂ ਵਿੱਚੋਂ ਗਿਆਨ ਮਿਲਦਾ ਹੈ ਤੇ ਜਿਸ ਕਰਕੇ ਬੰਧਨ ਨੇ ਜਿਹੜੇ ਉਹ ਟੁੱਟ ਜਾਂਦੇ ਆ। ਇਸ ਕਰਕੇ ਸ਼ਬਦ ਦੀ ਵਿਚਾਰ ਆਪਾਂ ਤਾਂ ਆਰੰਭ ਕੀਤੀ ਹੈ ਵੀ 10-15 ਮਿੰਟ ਜਿੰਨਾ ਕੁ ਮਗਰੋਂ ਕੋਈ ਸਮਾਂ ਬਚਦਾ ਹੈ ਤੇ ਰਲ ਮਿਲ ਕੇ ਆਪਾਂ ਗੁਰੂ ਦੀਆਂ ਗੱਲਾਂ ਕਰ ਲੈਂਦੇ ਹਾਂ। ਆਓ ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚੋਂ 24ਵੇਂ ਜੋ ਪਦੇ ਦੀ ਵਿਚਾਰ ਹੈ, ਜਿਹਦੇ ਵਿੱਚ ਉਸ ਪਰਮਾਤਮਾ ਦੇ, ਉਸ ਰੱਬ ਜੀ ਦੇ ਸਰੂਪਾਂ ਬਾਰੇ ਗੱਲ ਕੀਤੀ ਹੈ ਵੀ ਉਹਦਾ ਦੋ ਸਰੂਪ ਨੇ, ਸਰਗੁਣ ਤੇ ਨਿਰਗੁਣ ਸਰੂਪ। ਸਰਗੁਣ ਦਾ ਭਾਵ ਹੁੰਦਾ ਸਾਰਿਆਂ ਦੇ ਵਿੱਚ, ਨਿਰਗੁਣ ਦਾ ਭਾਵ ਨਿਰਾ ਗੁਣਾਂ ਦਾ ਹੀ ਖਜ਼ਾਨਾ, ਜਿਸ ਤਰ੍ਹਾਂ ਗੁਰਬਾਣੀ ਹੈ। ਸਰਗੁਣ ਹੁਣ ਰਜੋਗੁਣ, ਤਮੋਗੁਣ, ਸਤੋਗੁਣ, ਭਾਵ ਸੰਸਾਰ ਦੇ ਵਿੱਚ ਇਹਨਾਂ ਤੋਂ ਰਹਿਤ ਵੀ ਹੈ ਤੇ ਇਹਨਾਂ ਦੇ ਵਿੱਚ ਵੀ ਹੈ। ਭਾਵ ਆਕਾਰ ਦੇ ਵਿੱਚ ਵੀ ਹੈ, ਨਿਰ ਆਕਾਰ ਵੀ ਹੈ। ਸਮਝ ਗਏ ਨਾ? ਆਕਾਰ ਕੀ ਹੈ? ਸੰਸਾਰ ਬਣਾਇਆ, ਸੰਸਾਰ ਦੇ ਵਿੱਚ ਬੈਠਾ ਹੈ। ਆ ਸਾਡੇ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ, ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਈ। ਆ ਸੂਝ ਬੂਝ ਚਾਨਣ ਇਸੇ ਕਰਕੇ ਹੀ ਹੈ। ਜੋ ਕੁਝ ਸਾਡੇ ਅਸੀਂ ਬੋਲਦੇ, ਉੱਠਦੇ, ਬਹਿੰਦੇ, ਜੋ ਕੁਝ ਕਰਦੇ ਹਾਂ, ਇਹ ਉਹਦੇ ਚਾਨਣ ਕਰਕੇ ਹੀ ਹੈ, ਭਾਵ ਉਸ ਜੋਤ ਕਰਕੇ ਹੀ ਹੈ। ਫਿਰ ਸਥੂਲ ਤੇ ਅਸਥੂਲ, ਸੂਖਮ ਤੇ ਅਸਥੂਲ, ਦ੍ਰਿਸ਼ਟਮਾਨ ਤੇ ਅਦ੍ਰਿਸ਼ਟ, ਆਕਾਰ ਤੇ ਨਿਰੰਕਾਰ, ਸੰਸਾਰ ਤੇ ਨਿਰੰਕਾਰ, ਇਹ ਕਈ ਪਦ ਆਉਂਦੇ ਨੇ। ਇਹ ਗੱਲ ਕੀ ਹੈ? ਦੋ ਸਰੂਪ ਪਰਮਾਤਮਾ ਦੇ। ਇੱਕ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਹੈ, ਆਪੀ ਨੇ ਆਪ ਸਾਜਿਓ। ਦੂਜਾ ਦੂਈ ਕੁਦਰਤ ਸਾਜੀ ਹੈ। ਦੂਜਾ ਕੰਮ ਉਹਨੇ ਕੀਤਾ, ਸੰਸਾਰ ਨੂੰ ਬਣਾ ਦਿੱਤਾ, ਤੇ ਇਹ ਵੀ ਉਹਦੇ ਹੀ ਰੂਪ ਹੈ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ। ਇਹ ਸੰਸਾਰ ਵੀ ਉਹਦਾ ਰੂਪ ਹੈ, ਕੁਦਰਤ ਦਾ ਕਾਬੂ ਵੀ, ਕੁਦਰਤ ਵੀ ਆਪ ਹੈ, ਕੁਦਰਤ ਬਣਾ ਕੇ ਵਿੱਚ ਰਚਿਆ ਹੋਇਆ ਵੀ ਆਪ ਹੈ। ਇਹ ਨਹੀਂ ਵੀ ਕੁਦਰਤ ਅਲੱਗ ਹੈ ਤੇ ਕਰਤਾ ਅਲੱਗ ਹੈ, ਨਹੀਂ, ਕਰਤੇ ਨੇ ਹੀ ਕੁਦਰਤ ਨੂੰ ਬਣਾਇਆ। ਜੇ ਕਰਤਾ ਹੈ ਤਾਂ ਕੁਦਰਤ ਵੀ ਹੈ, ਜੇ ਕੁਦਰਤ ਹੈ ਤਾਂ ਕਰਤਾ ਵੀ ਹੈ।
ਜਨ ਤੇ ਪ੍ਰਭ, ਪ੍ਰਭ ਤੇ ਜਨ ਜਾਣੀ ਜੈ। ਚੇਲੇ ਤੋਂ ਗੁਰੂ ਦਾ ਪਤਾ ਲੱਗਦਾ, ਗੁਰੂ ਤੇ ਚੇਲੇ ਦਾ ਪਤਾ ਲੱਗਦਾ ਹੁੰਦਾ। ਆਪਾਂ ਕਹਿੰਦੇ ਆ ਕੋਈ ਬੰਦਾ ਮਿਸਤਰੀ ਨੇ ਕਿਸੇ ਨੇ ਘਰ ਬਣਾਇਆ, ਮਤਲਬ ਆਹ ਦਰਬਾਰ ਸਾਹਿਬ ਬਣਾਇਆ, ਆਪਾਂ ਪੁੱਛਦੇ ਹਾਂ ਵੀ ਯਾਰ ਕਿਹੜੇ ਮਿਸਤਰੀ ਨੇ ਬਣਾਇਆ, ਇਹਦਾ ਗੁਰੂ ਕਿਹੋ ਜਿਹਾ ਹੋਊਗਾ ਨਾ, ਕਿੱਥੋਂ ਤੱਕ ਪਹੁੰਚਦੇ ਹਾਂ। ਜਦੋਂ ਗੁਰੂ ਦੀ ਗੱਲ ਕਰਦੇ ਹਾਂ ਤੇ ਫਿਰ ਇਹਦੇ ਜਦੋਂ ਇਹ ਗੁਰੂ ਹੈ ਇਹਨਾਂ ਦੇ ਚੇਲੇ ਦੇ ਕਿੰਨੇ ਵੱਡੇ ਹੋਣਗੇ, ਮਤਲਬ ਕਿ ਸਿਫਤ ਦੋਹਾਂ ਦੀ। ਪ੍ਰਭ ਤੇ ਜਨ, ਜਨ ਤੇ ਪ੍ਰਭ ਜਾਣੀ ਜੈ। ਸੋ ਉਹਦੇ ਦੋ ਰੂਪ ਨੇ, ਅਵਿਗਤੋ ਅਵਿਗਤੋ ਵੀ ਗਿਆ, ਅਵਿਗਤ ਅਵਿਗਤੋ ਅਵਿਕਤ, ਵਿਅਕਤੀ ਤੋਂ ਰਹਿਤ, ਭਾਵ ਆਕਾਰ ਤੋਂ ਰਹਿਤ, ਨਿਰੰਕਾਰ। ਆਪਾਂ ਸਤਿਗੁਰਾਂ ਦੀ ਬਾਣੀ ਵਿੱਚ ਪੜ੍ਹਦੇ ਹਾਂ ਨਾ, ਓਮ ਸਾਧ ਸਤਿਗੁਰ ਨਮਸਕਾਰੰ, ਇਹ 52 ਅੱਖਰੀ ਦੇ ਵਿੱਚ ਹੈ ਸ਼ਲੋਕ। ਓਮ, ਓਮ ਭਾਵ ਹੁੰਦਾ ਹਿੰਦੀ ਵਰਣਮਾਲਾ ਦਾ ਪਹਿਲਾ ਅੱਖਰ, ਜਿਵੇਂ ਗੁਰਮੁਖੀ ਦਾ ਪਹਿਲਾ ਅੱਖਰ ਊੜਾ, ਉਹਨਾਂ ਦਾ ਖੁੱਲੇ ਮੂੰਹ ਵਾਲਾ ਊੜਾ, ਉਹਦਾ ਮੂੰਹ ਖੁੱਲਾ ਹੋਇਆ। ਓਮ ਸਾਧ ਸਤਿਗੁਰ ਨਮਸਕਾਰ, ਉਹ ਪਰਮਾਤਮਾ ਉਸ ਨੂੰ ਨਮਸਕਾਰ ਹੈ ਜਿਹੜਾ ਗੁਰੂ ਰੂਪ ਦੇ ਵਿੱਚ ਹੈ, ਜਿਹੜਾ ਸਾਧ ਸਤਿਗੁਰੂ ਹੈ। ਇੱਥੇ ਸਾਧ ਸਤਿਗੁਰੂ ਨੂੰ ਕਿਹਾ। ਆਦ ਮੱਧ ਅੰਤ ਨਿਰੰਕਾਰੰ, ਉਹੀ ਹੈ ਜਿਹੜਾ ਆਦ ਵਿੱਚ ਸੀ, ਸ਼ੁਰੂਆਤ ਦੇ ਵਿੱਚ ਜਦੋਂ ਜਗਤ ਨਹੀਂ ਬਣਿਆ ਸੀ, ਸ੍ਰਿਸ਼ਟੀ ਨਹੀਂ ਬਣੀ ਸੀ, ਉਦੋਂ ਉਹ ਹੈਗਾ ਸੀ, ਜਿਹਨੂੰ ਆਪਾਂ ਲਿਖਿਆ ਆਦ ਸੱਚ। ਮੱਧ ਜਦੋਂ ਆ ਯੁੱਗ ਸ਼ੁਰੂ ਹੋ ਗਏ, ਆ ਦੁਨੀਆ ਪੈਦਾ ਕਰ ਦਿੱਤੀ, ਉਦੋਂ ਵੀ ਉਹ ਹੀ ਹੈ। ਹੁਣ ਭਾਵ ਹੁਣ ਹੈਗਾ ਉਹ, ਕਿਉਂਕਿ ਆ ਦੁਨੀਆ ਪੈਦਾ ਹੋਈ ਵੀ ਹੈ, ਇਹ ਤੋਂ ਪਹਿਲਾਂ ਵੀ ਸੀ ਤੇ ਹੁਣ ਵੀ ਹੈ। ਅੰਤ ਜਦੋਂ ਸਾਰਿਆਂ ਦਾ ਅੰਤ ਹੋ ਜਾਣਾ, ਉਹਨੇ ਫੇਰ ਵੀ ਰਹਿਣਾ। ਇਸੇ ਨੂੰ ਲਿਖਿਆ ਆਦ ਸੱਚ, ਜੁਗਾਦ ਸੱਚ, ਹੈ ਵੀ। ਹੈਪੀ ਨਹੀਂ ਕਹਿਣਾ, ਹੈਪੀ ਦਾ ਭਾਵ ਹੁੰਦਾ ਖੁਸ਼ੀ, ਹੈ ਭਾਵ ਹੋਣਾ ਹੈ, ਵੀ ਰਹੇਗਾ ਭਾਵ ਪਹਿਲਾਂ ਮਗਰੋਂ ਵੀ ਹੋਵੇਗਾ ਜਦੋਂ ਆ ਦੁਨੀਆ ਖਤਮ ਹੋ ਗਈ। ਹੈ ਵੀ ਸੱਚ, ਸੱਚ ਦਾ ਭਾਵ ਸਦੀਵੀ ਰਹਿਣ ਵਾਲਾ, ਸਦਾ ਜਿਹਦੀ ਹੋਂਦ ਨੇ ਖਤਮ ਹੀ ਕੋਈ ਨਹੀਂ ਹੋਣਾ। ਤੇ ਆ ਜਿਹੜਾ ਦੂਜਾ ਉਹਦਾ ਰੂਪ ਹੈ ਸੰਸਾਰ, ਇਹਨੇ ਕਈ ਵਾਰ ਖਤਮ ਹੋਇਆ ਤੇ ਕਈ ਵਾਰ ਬਣਿਆ, ਕਈ ਵਾਰ ਪਸਰੋ ਪਸਾਰਾ, ਇਹ ਪਸਾਰਾ ਕਈ ਵਾਰ ਹੋ ਚੁੱਕਾ, ਦੁਨੀਆ ਬਣੀ ਵੀ ਹੈ, ਖਤਮ ਹੋਈ ਵੀ ਹੈ, ਤੇ ਇਹ ਹੁਣ ਕੋਈ ਕੱਲੀ ਵਾਰੀ ਨਹੀਂ ਵੀ ਹੁਣ ਖਤਮ ਹੋਣਾ ਨਹੀਂ, ਪਤਾ ਨਹੀਂ ਪਹਿਲਾਂ ਕਿੰਨੇ ਵਾਰ ਇਹ ਕੰਮ ਹੋ ਚੁੱਕਾ, ਕਿਉਂਕਿ ਪਰਮਾਤਮਾ ਦੀ ਖੇਡ ਹੈ ਇੱਕ। ਉਹ ਜਦੋਂ ਖੇਡ ਖੇਡਦਾ ਤੇ ਮੌਜ ਦੇ ਵਿੱਚ ਦੁਨੀਆ ਪੈਦਾ ਕਰਦਾ ਹੈ, ਜਦੋਂ ਫਿਰ ਖੇਲ ਖੇਲਣ ਅੰਤ ਕੋ ਫਿਰ ਇਹੋ ਜਿਹੀ ਖੇਡ ਖੇਡਦਾ ਦੁਨੀਆ ਖਤਮ ਕਰ ਦਿੰਦਾ ਤੇ ਫਿਰ ਇਕੱਲੇ ਹੀ ਰਹਿ ਜਾਂਦਾ। ਇਕੱਲੇ ਨੂੰ ਫੇਰ ਮੌਜ ਆਉਂਦੀ ਹੈ, ਫੇਰ ਬਣਾ ਦਿੰਦਾ ਦੁਨੀਆ, ਉਹਦੀ ਮੌਜ ਹੈ ਇੱਕ। ਤਾਂ ਹੀ ਤਾਂ ਉਹਦਾ ਅੰਤ ਨਹੀਂ ਕਿਸੇ ਨੇ ਪਾਇਆ। ਅੰਤ ਨਾ ਪਾਵਤ ਵੱਡੇ ਵਡੇਰੇ, ਕਿੱਡੇ ਕਿੱਡੇ ਇੱਥੇ ਆ ਕੇ ਚਲੇ ਗਏ, ਅੰਤ ਉਹਦਾ ਐਂ ਨਹੀਂ ਪੈਂਦਾ ਵੀ ਉਹਦੀ ਮੌਜ ਕੀ ਹੈ।
ਇੱਕ ਅੱਖ ਦੇ ਫੋਰ ਦੇ ਵਿੱਚ ਦੁਨੀਆ ਨੂੰ ਖਤਮ ਕਰ ਦਿੰਦੇ, ਅੱਖ ਫੋਰ ਦੇ ਵਿੱਚ ਹੀ ਪੈਦਾ ਕਰ ਦਿੰਦਾ ਸਭ ਕੁਝ। ਅੱਖ ਦੇ ਫੋਰ ਦਾ ਸਮਾਂ, ਨਿਮਖ ਦਾ ਕਿੰਨਾ ਕੁ ਸਮਾਂ, ਅੱਖ ਦੇ ਪਲਕ ਝਪਕ ਦਾ ਸਮਾਂ, ਭਾਵ ਆਪਾਂ ਅੱਖ ਬੰਦ ਕਰੀ ਤੇ ਖੁੱਲੀ ਨਾਲ ਦੀ ਨਾਲ, ਇੰਨਾ ਸਮਾਂ ਕਿੰਨਾ ਕੁ ਹੁੰਦਾ, ਇਹਨੂੰ ਨਿਮਖ ਦਾ ਸਮਾਂ ਕਹਿੰਦੇ ਆ। ਇੰਨੇ ਸਮੇਂ ਦੇ ਵਿੱਚ ਉਹ ਦੁਨੀਆ ਨੂੰ ਲੈ ਕਰ ਦਿੰਦਾ। ਉਤਪਤੀ ਤੇ ਪਰਲੋ ਉਹਦੇ ਹੁਕਮ ਦੇ ਵਿੱਚ ਹੁੰਦੀ ਹੈ। ਉਹਦੇ ਵਿੱਚ ਦੋ ਸ਼ਕਤੀਆਂ ਨੇ, ਉਹਨਾਂ ਨੂੰ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਰਹਿਰਾਸ, ਜਬ ਉਦ ਕਰਖ ਕਰਾ ਕਰ ਤਾਰਾ ਪਰਜਾ ਧਰਤ ਤਬ ਦੇਹ। ਇਹ ਭਾਵ ਸੰਸਾਰ ਨੂੰ ਪੈਦਾ ਕਰਨ ਵਾਲੀ ਸ਼ਕਤੀ ਉਦ ਕਰਖ। ਜਬ ਆ ਕਰਖ ਕਰਤੇ ਹੂੰ ਗੁੰਮ, ਇਹ ਕਰਖ ਦਾ ਭਾਵ ਅਟਰੈਕਸ਼ਨ, ਉਹ ਰਿਪੈਲ ਕਹਿ ਲੋ, ਪੈਦਾ ਕਰਨ ਵਾਲੀ, ਇਹ ਖਿੱਚਣ ਵਾਲੀ, ਖਤਮ ਕਰਨ ਵਾਲੀ। ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਇਹ ਸਾਰੀ ਦੁਨੀਆ ਫਿਰ ਤੇਰੇ 'ਚ ਹੀ ਮਿਲ ਜਾਂਦੀ ਹੈ, ਤੇਰੇ 'ਚ ਹੀ ਬਣੀ ਹੁੰਦੀ ਹੈ, ਤੇਰੇ 'ਚ ਹੀ ਖਤਮ। ਦੋ ਸ਼ਕਤੀਆਂ ਦਾ ਮਾਲਕ ਹੈ ਉਹ ਪਰਮਾਤਮਾ। ਉਸੇ ਕੋਲ ਇਹ ਦੋ ਸ਼ਕਤੀਆਂ ਨੇ, ਪੈਦਾ ਕਰਨ ਵਾਲੀ ਤੇ ਮਾਰਨ ਵਾਲੀ। ਤਾਂ ਹੀ ਉਹ ਬਾਣੀ ਵਿੱਚ ਲਿਖਿਆ, ਮਾਰੈ ਰਾਖੈ ਏਕੋ ਆਪ। ਗੱਲ ਆਪ ਤੇ ਆ ਗਈ ਫਿਰ ਵੀ ਉਹੀ ਹੈ ਸਭ ਕੁਝ ਕਰਨ ਵਾਲਾ। ਤੇ ਮਨੁੱਖ ਕਾ ਕਿਸ ਨਾਹੀ ਹੱਥ, ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ, ਕਿਉਂਕਿ ਮਨੁੱਖ ਤਾਂ ਆਪ ਉਹਦੇ ਹੁਕਮ ਵਿੱਚ ਹੈ। ਹੁਣ ਜਦੋਂ ਉਹਨੇ ਆਪਣੇ ਆਪ ਨੂੰ ਸਾਜਿਆ ਹੈ ਤੇ ਉਹਨੇ ਸਾਜਣ ਤੋਂ ਪਹਿਲਾਂ ਕਿਸੇ ਦੀ ਸਲਾਹ ਥੋੜਾ ਲੈਤੀ ਹੈ, ਜਾਂ ਦੁਨੀਆ ਨੂੰ ਪੈਦਾ ਕਰਨ ਵੇਲੇ ਕਿਸੇ ਦੀ ਸਲਾਹ ਲੈਤੀ ਹੋਵੇ, ਕਿਉਂਕਿ ਸਲਾਹ ਤਾਂ ਉਹਨੂੰ ਲੋੜ ਹੀ ਨਹੀਂ, ਉਹਨੂੰ ਤਾਂ ਸਲਾਹਕਾਰ ਦੀ ਲੋੜ ਹੀ ਨਹੀਂ। ਤੇ ਸਾਨੂੰ ਕਈ ਵਾਰ ਲੋੜ ਪੈਂਦੀ ਹੈ ਸਲਾਹ ਲੈਣ ਦੀ, ਮੰਤਰੀਆਂ ਨੂੰ ਸਲਾਹਕਾਰ ਰੱਖਣ ਦੀ ਲੋੜ ਹੁੰਦੀ ਹੈ, ਹੁੰਦੇ ਆ ਨਾ ਐਡਵਾਈਜ਼ਰ ਜਿਹੜੇ ਸਲਾਹ ਦਿੰਦੇ ਆ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੀ ਹੁੰਦਾ, ਉਹੀ ਲਿਖਦੇ ਆ ਸਭ ਕੁਝ, ਉਹੀ ਸਭ ਕੁਝ ਦੱਸਦੇ ਆ। ਤੇ ਇਹਦਾ ਬੋਲਣ ਵਾਲੇ ਹੁੰਦੇ ਆ ਮੰਤਰੀ, ਇਹਨਾਂ ਦੇ ਐਡਵਾਈਜ਼ਰ ਰੱਖੇ ਹੁੰਦੇ ਆ, ਉਹਨਾਂ ਨੇ ਸਭ ਕੁਝ ਦੇਖਣਾ ਹੁੰਦਾ। ਉਹ ਦੱਸ ਦਿੰਦੇ ਆ ਵੀ ਇੱਥੇ ਆਹ ਕੁਝ ਆ, ਤੁਸੀਂ ਆਹ ਬੋਲਣਾ, ਇਹਨਾਂ ਨੇ ਉੱਤੇ ਮੂਹਰੇ ਰੱਖ ਦੇਣਾ, ਉਹਨਾਂ ਨੇ ਦੇਖ ਕੇ ਬੋਲੀ ਜਾਣਾ। ਪਰ ਪ੍ਰਮਾਤਮਾ ਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ, ਉਹ ਤਾਂ ਆਪ ਹੀ ਐਡਵਾਈਜ਼ਰ ਹੈ, ਆਪ ਹੀ ਸਲਾਹਕਾਰ ਹੈ। ਇਹੀ ਤਾਂ ਉਹਦੀ ਵਡਿਆਈ ਹੈ, ਵੱਡੀ ਵਡਿਆਈ ਜਾਂ ਪੁੱਛਣਾ ਦਾਤ। ਉਹ ਪੁੱਛ ਕੇ ਨਹੀਂ ਕਿਸੇ ਨੂੰ ਦਾਤਾਂ ਦਿੰਦਾ, ਪੁੱਛ ਕੇ ਕੁਝ ਨਹੀਂ ਕਰਦਾ, ਉਹ ਆਪਣੇ ਆਪ ਜੋ ਕੁਝ ਕਰਦਾ ਆਪ ਹੀ ਕਰਦਾ, ਬਸ ਜੋ ਕੁਝ ਕਰੇ ਸੋ ਆਪੇ ਹੀ, ਹਾਂ, ਆਪ ਹੀ ਕਰਦਾ। ਜੇ ਇੱਕ ਸਤਿਗੁਰਾਂ ਦਾ ਬਚਨ ਹੋਰ ਆਉਂਦਾ ਹੈ, ਬੀਓ ਪੂਛਣਾ ਮਸਲਤ ਧਰੈ, ਜੋ ਕੁਛ ਕਰੈ ਸੋ ਆਪੇ ਕਰੈ। ਕਿਸੇ ਤੋਂ ਸਲਾਹ ਨਹੀਂ ਲੈਂਦਾ, ਕਿਸੇ ਤੋਂ ਪੁੱਛਦਾ ਨਹੀਂ। ਇਸ ਕਰਕੇ ਜਦੋਂ ਆਪੇ ਥਾਟ ਕੀਆ ਵੈ ਕਰਤਾ ਤਦ ਪੁੱਛਣਾ ਸੇਵਕ ਬੀਆ। ਕਿਸੇ ਸੇਵਕ ਨੂੰ ਨਹੀਂ ਪੁੱਛਿਆ ਉਹਨੇ ਜਦੋਂ ਆ ਦੁਨੀਆ ਨੂੰ ਬਣਾਉਣ ਲੱਗਿਆ। ਜਦੋਂ ਆਪੇ ਥਾਟ ਕੀਆ ਵੈ ਕਰਤਾ, ਕਿਉਂ ਨਹੀਂ ਸਲਾਹ ਲੈਤੀ? ਕਹਿੰਦੇ ਉਦੋਂ ਕੋਈ ਹੈ ਹੀ ਨਹੀਂ ਸੀ। ਸਮਝ ਗਏ ਨਾ? ਹੁਣ ਜਦੋਂ ਸ੍ਰਿਸ਼ਟੀ ਪੈਦਾ ਕਰਨ ਵਾਲਾ ਕੀ ਅਸੀਂ ਸਾਡੇ ਵਿੱਚੋਂ ਹੈਗਾ ਸੀ ਕੋਈ? ਕੋਈ ਹੈ ਹੀ ਨਹੀਂ ਸੀ। ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਪੁੱਛਣਾ ਸੇਵਕ ਬੀਆ। ਸੇਵਕ ਨੂੰ ਕਿਸੇ ਨੂੰ ਪੁੱਛਣ ਦੀ ਤਾਂ ਸਲਾਹ ਤਾਂ ਹੋਵੇ ਜਦ ਵੀ ਕੋਈ ਹੋਵੇ, ਤੇ ਹੈ ਹੀ ਨਹੀਂ ਸੀ ਕੋਈ। ਇਹ ਤਾਂ ਸਾਨੂੰ ਪਤਾ ਲੱਗ ਗਿਆ ਨਾ ਜਦੋਂ ਸ੍ਰਿਸ਼ਟੀ ਪੈਦਾ ਕੀਤੀ ਹੈ ਕਿ ਅਸੀਂ ਉਸੇ ਸ੍ਰਿਸ਼ਟੀ 'ਚ ਹਾਂ ਜੋ ਉਹਨੇ ਪੈਦਾ ਕੀਤੀ ਹੈ, ਉਦੋਂ ਕੋਈ ਨਹੀਂ ਸੀਗਾ। ਫਿਰ ਆਪੇ ਸੇਵ ਬਣਾਈ ਨ ਕਰਤਾ ਗੁਰਮੁਖ ਆਪੇ ਅੰਮ੍ਰਿਤ ਪੀਆ। ਫਿਰ ਆਪੇ ਆਕਾਰ ਨਿਰੰਕਾਰ ਕੀਆ, ਉਹਨੇ ਆਪੇ ਫਿਰ ਆਕਾਰ ਤੋਂ ਨਿਰੰਕਾਰ ਤੋਂ ਆਕਾਰ ਬਣਾਤਾ, ਆ ਦੁਨੀਆ ਬਣਾ ਦਿੱਤੀ, ਦੂਈ ਕੁਦਰਤ ਸਾਜੀ ਹੈ, ਆ ਕਰ ਦਿੱਤਾ। ਹੁਣ ਉਹ ਜੋ ਕੁਝ ਕਰਦਾ ਉਸੇ ਦੇ ਹੁਕਮ ਵਿੱਚ ਹੀ ਸਭ ਕੁਝ ਬਣਦਾ ਪਿਆ। ਇਸ ਤਰ੍ਹਾਂ ਉਹਦੀ ਪਰਮਾਤਮਾ ਦੀ। ਇਸ ਕਰਕੇ ਸਤਿਗੁਰਾਂ ਨੇ ਕੀ ਕਿਹਾ? ਓਮ ਸਾਧ ਸਤਿਗੁਰ ਨਮਸਕਾਰੰ ਆਦ ਮਧ ਅੰਤ ਨਿਰੰਕਾਰੰ। ਤੇ ਆਪ ਹੀ ਉਹ ਸਭ ਕੁਝ ਕਰਦਾ, ਆਪੇ ਸੁਣਤ ਆਪ ਹੀ ਜਾਸਨ, ਆਪਣੀ ਸੋਭਾ ਆਪ ਹੀ ਸੁਣਦਾ, ਆਪਣਾ ਗਾਇਆ ਆਪ ਹੀ ਸੁਣਦਾ। ਆਪੇ ਸੂਖਮ ਆਪੇ ਸਥੂਲਾ, ਲਖੀ ਨਾ ਜਾਈ ਨਾਨਕ ਲੀਲਾ। ਇਸ ਕਰਕੇ ਹੁਣ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਵਿਗਤੋ ਨਿਰਵੈਲ ਉਪਜੀ। ਨਿਰਮਾਇਲ ਦਾ ਭਾਵ ਹੁੰਦਾ ਨਿਰਮਲ, ਜਿਹੜਾ ਤਿੰਨ ਮਾਇਆ ਦੇ ਤਿੰਨ ਗੁਣਾਂ ਤੋਂ ਰਹਿਤ ਹੈ, ਜਿਹਨੂੰ ਮੈਲ ਨਹੀਂ ਲੱਗਦੀ। ਇਹਨੂੰ ਨਿਰੰਜਨ ਵੀ ਕਿਹਾ ਹੈ, ਨਿਰੰਜਨ। ਨਿਰ ਇੱਕ ਪਾਸੇ ਕਹ ਲਓ, ਅੰਜਨ ਇੱਕ ਪਾਸੇ। ਅੰਜਨ ਦਾ ਭਾਵ ਹੁੰਦਾ ਕਾਲਖ, ਨਿਰ ਦਾ ਭਾਵ ਅੰਜਨ ਤੋਂ ਰਹਿਤ, ਕਾਲਖ ਤੋਂ ਰਹਿਤ, ਭਾਵ ਵਿਕਾਰਾਂ ਤੋਂ ਰਹਿਤ ਹੈ। ਸਾਰਿਆਂ ਦੇ ਵਿੱਚ ਹੀ ਹੈ, ਮੰਗਤੇ ਵਿੱਚ ਵੀ ਹੈ, ਰਾਜੇ ਵਿੱਚ ਵੀ ਹੈ, ਅਮੀਰ 'ਚ ਵੀ ਹੈ, ਗਰੀਬ 'ਚ ਵੀ ਹੈ, ਹਨਾ? ਆ ਜਿਹੜੇ ਤੁਰੇ ਫਿਰਦੇ ਆ, ਜਿਹੜੇ ਕਦੇ ਨਹਾਉਂਦੇ ਨਹੀਂ, ਇਹਨਾਂ ਦੇ ਵਿੱਚ ਵੀ ਹੈ, ਤੇ ਜਿਹੜੇ ਰੋਜ਼ ਸਾਬਣਾਂ ਲਾਉਂਦੇ ਉਹਨਾਂ ਵਿੱਚ ਵੀ ਹੈ। ਪਰ ਉਹ ਨਰਮਾਇਆ ਭਾਵ ਕੀ ਹੈ? ਨਿਰਲੇਪ ਰਹਿੰਦਾ ਹੈ ਸਾਰਿਆਂ ਦੇ ਅੰਦਰ। ਮੰਗਤੇ ਦੇ ਵਿੱਚ ਵੀ ਆ ਫਿਰਦੇ ਨੇ ਜਿਹੜੇ ਤੁਰੇ, ਉਹਨਾਂ ਵਿੱਚ ਵੀ ਹੈ, ਤੇ ਉਹੀ ਚੁੱਕੀ ਜਾਂਦਾ ਹੈ ਸਭ ਕੁਝ। ਰਾਜਾ ਵੀ ਉਹੀ ਹੈ, ਪਰ ਨਿਰਲੇਪ ਹੈ। ਉਹ ਬੰਦੇ ਦੇ ਅੰਦਰ ਬੈਠਾ ਉਹਦੇ ਕੀਤੇ ਕਰਮਾਂ ਨੂੰ ਭੁਗਤਾ ਰਿਹਾ ਹੈ, ਅੰਦਰ ਹੀ ਹੈ, ਉਹਨੂੰ ਲੇਪ ਨਹੀਂ ਲੱਗਦਾ ਵੀ ਜੇ ਕਹਿੰਦਾ ਵੀ ਕੋਈ ਮੰਗਤਾ ਹੈ ਤੇ ਉਹਨੂੰ ਕੀ ਹੈ, ਉਹਨੇ ਤਾਂ ਉਹਦੇ ਕੀਤੇ ਸੰਸਕਾਰਾਂ ਨੂੰ ਭੁਗਤਾਉਣਾ ਹੈ, ਕਰੀ ਜਾਂਦਾ, ਨਾਲ ਤੁਰਿਆ ਫਿਰਦਾ, ਕਰਾਈ ਜਾਂਦਾ। ਤੂੰ ਬਹੁਤ ਡੂੰਘੀਆਂ ਗੱਲਾਂ ਨੇ, ਆਪ ਹੀ ਸਭ ਕੁਝ। ਅਵਿਗਤੋ ਨਿਰਮੈਲ ਉਪਜੀ, ਫਿਰ ਉਹ ਅਵਿਗਤ ਭਾਵ ਅਦ੍ਰਿਸ਼ਟ ਤੋਂ, ਕੀ ਕਰਦਾ ਹੈ? ਦ੍ਰਿਸ਼ਟੀ ਬਣਾ ਦਿੰਦਾ ਹੈ, ਪ੍ਰਗਟ ਹੋ ਜਾਂਦਾ ਹੈ, ਨਿਰਗੁਣ ਤੋਂ ਸਰਗੁਣ ਬਣਦਾ ਹੈ। ਨਿਰਗੁਣ ਆਪਣੇ ਆਪ ਦੇ ਵਿੱਚ ਸੀ, ਨਿਰਾ ਗੁਣਾਂ ਦਾ ਖਜ਼ਾਨਾ, ਉਹ ਤੋਂ ਫਿਰ ਇੱਕ ਸਰਗੁਣ ਬਣਾਤਾ, ਸਾਰੇ ਗੁਣ, ਭਾਵ ਕੀ ਹੈ, ਦੁਨੀਆ ਪੈਦਾ ਕਰ ਦਿੱਤੀ। ਦੂਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ ਚਾਉ। ਫਿਰ ਦਾਤਾ ਕਰਤਾ ਆਪ ਤੂੰ, ਦਾਤਾ ਉਹੀ ਦਿੱਤੀਆਂ ਉਸੇ ਨਹੀਂ, ਦਾਤਾ ਵੀ ਉਹੀ, ਕਰਤਾ ਦਾ ਭਾਵ ਪੈਦਾ ਕਰਨ ਵਾਲਾ ਵੀ ਉਹੀ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਓ, ਤੁਸ ਖੁਸ਼ ਹੋ ਕੇ ਦਿੰਦਾ ਹੈ, ਵਿੱਚ ਬੈਠਾ ਹੈ। ਧਿਆਨ ਰੱਖੋ, ਕਰ ਆਸਣ ਡਿਠੋ ਚਾਓ ਦਾ ਭਾਵ ਹੁੰਦਾ ਵੀ ਪੈਦਾ ਕਰਕੇ ਵਿੱਚ ਹੀ ਬੈਠਾ ਹੈ, ਸਾਰਿਆਂ ਦੀ ਦੇਖਭਾਲ ਕਰਦਾ ਪਿਆ, ਦਾਤਾਂ ਦਿੰਦਾ ਪਿਆ, ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਦਿੰਦਾ ਹੈ, ਜਿਹਨੂੰ ਜਿਸ ਚੀਜ਼ ਦੀ ਲੋੜ ਨਹੀਂ ਹੈਗੀ ਭਾਵੇਂ ਉਹ ਮੰਗਦਾ ਨਹੀਂ ਦਿੰਦਾ। ਇੱਕ ਦਿਨ ਆਪਾਂ ਇਹੀ ਵਿਚਾਰ ਕੀਤੀ ਸੀ ਵੀ ਆਪਣੇ ਹੋ ਸਕਦਾ ਨੁਕਸਾਨ ਵਾਲੀ ਚੀਜ਼ ਨਹੀਂ ਦਿੰਦਾ ਉਹ, ਤੇ ਸਾਨੂੰ ਅਸੀਂ ਕਈ ਵਾਰ ਖਹਿੜੇ ਜਿਹੇ ਪਾਈ ਜਾਂਦੇ ਹਾਂ ਵੀ ਲੈਣੀ ਲੈਣੀ ਹੈ, ਬੱਚੇ ਵਾਲਾ ਕੰਮ, ਪਰ ਜਦੋਂ ਬੰਦਾ ਖਹਿੜੇ ਹੀ ਨਾ ਛੱਡੇ ਤੇ ਫਿਰ ਦਿੰਦਾ, ਫਿਰ ਉਹਦਾ ਨੁਕਸਾਨ ਵੀ ਹੋ ਜਾਂਦਾ ਕਈ ਵਾਰ, ਕਿਉਂਕਿ ਖਹਿੜਾ ਨਹੀਂ ਛੱਡਿਆ, ਪਹਿਲਾਂ ਦਿੱਤੀ ਨਹੀਂ ਸੀ, ਬੰਦੇ ਨੇ ਸਬਰ ਨਹੀਂ ਕੀਤਾ। ਬੱਚੇ ਵਾਲੀ ਗੱਲ, ਬੱਚਾ ਹੁਣ ਖਹਿੜੇ ਪੈ ਜਾਵੇ ਤੇ ਫਿਰ ਲੈ ਕੇ ਦੇਣਾ ਪੈਂਦਾ, ਨੁਕਸਾਨ ਹੋ ਜਾਂਦਾ, ਫਿਰ ਉਹਨੂੰ ਪਤਾ ਤਾਂ ਹੁੰਦਾ ਮਾਂ ਪਿਓ ਨੂੰ, ਇਸੇ ਤਰ੍ਹਾਂ ਉਹਨੂੰ ਵੀ ਪਤਾ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ, ਤੂੰ ਸਾਰਿਆਂ ਨੂੰ ਜਾਣਦਾ ਹੈ, ਸਾਰਿਆਂ ਦੇ ਅੰਦਰ ਦੀ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਦਾ, ਅੰਦਰ ਦੀ। ਤੂੰ ਜਾਣੋਈ ਸਭ ਸੈ ਦੇ ਲੈਸੈ, ਦੇ ਦਾ ਭਾਵ ਜਿੰਦ ਦਿੰਦਾ ਹੈ, ਜੀਵਨ ਦਿੰਦਾ ਹੈ, ਤੇ ਜਿੰਦ ਲੈ ਵੀ ਲੈਣਾ, ਇਹ ਵੀ ਤੇਰੇ ਕੰਮ ਹੈ। ਜਿੰਦ ਦੇਣ ਵਾਲਾ, ਜੀਵਨ ਦੇਣ ਵਾਲਾ ਤੇ ਜੀਵਨ ਲੈਣ ਵਾਲਾ, ਭਾਵ ਜੋਤ ਰੱਖਣ ਵਾਲਾ ਤੇ ਜੋਤ ਅੰਦਰੋਂ ਕੱਢਣ ਵਾਲਾ ਵੀ ਤੂੰ ਹੀ ਹੈ। ਇਹ ਸਾਰੀ ਪੌੜੀ ਦੀ ਤੁਸੀਂ ਵਿਆਖਿਆ ਧਿਆਨ ਨਾਲ ਸੁਣ ਲਿਓ, ਪਰ ਉਹ ਰੱਬ ਦੀ ਖੇਡ ਹੀ ਹੈ ਇਹ, ਬਸ ਕਹਿਣ ਦਾ ਭਾਵ। ਦੇ ਲੈਸੈ ਜਿੰਦ ਕਵਾਓ, ਕਰ ਆਸਣ ਡਿਠੋ ਚਾਓ। ਐ ਆਸਣ ਲਾਈ ਬੈਠਾ, ਕੈਮਰਾ ਸਾਰਿਆਂ ਤੇ ਉਹਦਾ, ਕੌਣ ਕੀ ਕਰਦਾ, ਕੌਣ ਕੀ ਨਹੀਂ ਕਰਦਾ, ਕੌਣ ਕਿੱਥੇ ਹੈ। ਇਹ ਨਹੀਂ ਉਹਦਾ ਕੈਮਰਾ ਵੀ ਉੱਤੇ ਉੱਤੇ ਕੰਮ ਕਰਦਾ, ਧਰਤੀ 'ਚ ਵੀ ਕੰਮ ਕਰਦਾ, ਆਕਾਸ਼ 'ਚ ਵੀ ਕੰਮ ਕਰਦਾ, ਧਰਤੀ ਦੇ ਉੱਪਰ ਵੀ ਕੰਮ ਕਰਦਾ। ਭਾਵ ਇਹੋ ਜਿਹਾ ਕੈਮਰਾ ਉਹਦਾ ਲੱਗਿਆ ਹੋਇਆ। ਜੇ ਕੋਈ ਭਾਵੇਂ ਕਿਤੇ ਵੀ ਵਗ ਜੇ, ਬਸ ਹਰ ਥਾਂ ਉਹੀ ਹੈ, ਕਿਉਂਕਿ ਵਿੱਚ ਹੀ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਸਵਾਲ ਦੇ ਜਵਾਬ ਦਿੱਤੇ ਨੇ। ਕਹਿੰਦੇ ਨਿਰਗੁਣ ਤੋਂ ਉਹਨੇ ਸਰਗੁਣ ਬਣਾ ਲਿਆ। ਪਹਿਲਾਂ ਆਪੇ ਸੁੰਨ ਅਵਸਥਾ ਦੇ ਵਿੱਚ ਸੀਗਾ, ਜਦੋਂ ਕੁਝ ਨਹੀਂ ਸੀ ਤੇ ਉਹਦੀ ਮੌਜ ਹੋਈ ਤੇ ਉਹਨੇ ਸੰਸਾਰ ਪੈਦਾ ਕਰ ਦਿੱਤਾ।
ਅਦ੍ਰਿਸ਼ਟ ਤੋਂ ਭਾਵ ਦ੍ਰਿਸ਼ਟ, ਸੂਖਮ ਤੋਂ ਅਸਥੂਲ। ਸਮਝ ਗਏ? ਇਹ ਦੋ ਦੋ ਅੱਖਰ ਨੇ, ਇੱਕ ਆਕਾਰ ਕਹਿ ਲਓ, ਇੱਕ ਨਿਰੰਕਾਰ। ਇੱਥੋਂ ਸਮਝ ਪੈ ਜੂ, ਇੱਥੋਂ ਹੀ ਅਦ੍ਰਿਸ਼ਟ ਦ੍ਰਿਸ਼ਟ, ਸਥੂਲ ਸੂਖਮ ਅਸਥੂਲ, ਇਹ ਦੋ ਚੀਜ਼ਾਂ। ਸਤਿਗੁਰ ਪਰਚੈ ਪਰਮ ਪਦ ਪਾਈਐ। ਪਰਚੈ ਦਾ ਭਾਵ ਪਤੀਜ ਜਾਣਾ। ਕਹਿੰਦੇ ਤਦੋਂ ਇਹ ਦ੍ਰਿਸ਼ਟਮਾਨ ਸੰਸਾਰ ਵਿੱਚੋਂ ਜਿਸ ਜੀਵ ਦਾ ਮਨ ਸਤਿਗੁਰੂ ਦੇ ਸ਼ਬਦ ਨਾਲ ਪਤੀਜ ਜਾਂਦਾ ਹੈ, ਭਾਵ ਸ਼ਬਦ ਨੂੰ ਮੰਨ ਲੈਂਦਾ, ਸ਼ਬਦ ਨਾਲ ਜੁੜ ਜਾਂਦਾ ਹੈ, ਸ਼ਬਦ ਤੇ ਗੁਰੂ ਤੇ ਕੀ ਹੁੰਦਾ ਹੈ, ਭਰੋਸਾ ਯਕੀਨ ਹੋ ਜਾਂਦਾ ਹੈ, ਉਸ ਜੀਵ ਦੀ ਅਵਸਥਾ ਜਿਹੜੀ ਉਹ ਉੱਚੀ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਪਰਮ ਪਦ ਪਾਈਐ, ਪਰਮ ਪਦਵੀ ਦੀ ਪ੍ਰਾਪਤੀ, ਬਹੁਤ ਵੱਡੀ ਪਦਵੀ ਮਿਲ ਜਾਂਦੀ ਹੈ। ਸਾਚੈ ਸ਼ਬਦ ਸਮਾਏ ਲਿਆ, ਉਹਨੇ ਕੀ ਹੋ ਗਿਆ ਫਿਰ ਗੁਰੂ ਦੇ ਰਾਹੀਂ ਪਰਮਾਤਮਾ ਨੇ ਉਹਨੂੰ ਆਪਣੇ ਵਿੱਚ ਹੀ ਲੀਨ ਕਰ ਲਿਆ, ਲੀਨ ਕਰ ਲਿਆ। ਏਕੇ ਕੋ ਸੱਚ ਏਕਾ ਜਾਣੈ ਹਉਮੈ ਦੂਜਾ ਦੂਰ ਕੀਆ। ਕਹਿੰਦੇ ਤਦੋਂ ਫਿਰ ਉਹ ਕੇਵਲ ਇੱਕ ਪ੍ਰਭੂ ਹੀ ਸਦਾ ਰਹਿਣ ਵਾਲੀ ਹਸਤੀ ਜਾਣਦਾ ਹੈ, ਭਾਵ ਉਹ ਜਾਣਦਾ ਵੀ ਇੱਕੋ ਹੀ ਹੈ ਪਰਮਾਤਮਾ ਬਸ। ਜਿਹਨੂੰ ਲੀਨ ਕਰ ਲਿਆ ਫਿਰ ਉਹ ਇੱਕ ਦੀ ਗੱਲ ਕਰਦਾ ਵੀ ਇੱਕੋ ਹੀ ਹੈ, ਹੋਰ ਦੂਜਾ ਹੈ ਹੀ ਕੋਈ ਨਹੀਂ। ਤੇ ਪਹਿਲਾਂ ਉਹਦੇ ਅੰਦਰ ਵਿਚਾਰ ਸੀ ਵੀ ਦੂਜਾ ਵੀ ਕੋਈ ਹੈ, ਉਹ ਕਾਹਦੇ ਕਰਕੇ ਸੀ? ਹਉਮੈ ਕਰਕੇ। ਫਿਰ ਹਉਮੈ ਨੂੰ ਮਾਰ ਦੂਜਾ ਦੂਰ ਕੀਆ, ਉਹਨੇ ਆਪਣੇ ਅੰਦਰੋਂ ਦੂਜਾ ਭਾਵ ਹੀ ਦੂਰ ਕਰ ਲਿਆ। ਉਹ ਹਉਮੈ ਕਰਕੇ ਸੀ, ਹਉਮੈ ਦੀ ਕੰਧ ਕਰਕੇ ਸੀ। ਸਤਿਗੁਰੂ ਕਹਿੰਦੇ ਜਦੋਂ ਉਹ ਇੱਕ ਦੇ ਵਿੱਚ ਮਿਲ ਗਿਆ ਤੇ ਉਹਨੇ ਆਪਣਾ ਇਹ ਖਿਆਲ ਸੀ ਜਿਹੜਾ ਉਹ ਦੂਰ ਕਰ ਲਿਆ। ਸੋ ਜੋਗੀ ਗੁਰ ਸ਼ਬਦ ਪਛਾਣੈ ਅੰਤਰ ਕਮਲ ਪ੍ਰਗਾਸ ਥੀਆ। ਸਤਿਗੁਰ ਕਹਿੰਦੇ ਬਸ ਆਹੀ ਜੋਗੀ ਹੈ ਮਨੁੱਖ ਜਿਹਨੇ ਇੰਨਾ ਕੁਝ ਜਾਣ ਲਿਆ। ਸੋ ਜੋਗੀ ਗੁਰ ਸ਼ਬਦ ਪਛਾਣੈ, ਜਿਹਨੇ ਗੁਰੂ ਦੇ ਸ਼ਬਦ ਦੁਆਰਾ ਉਹਦੀ ਪਛਾਣ ਕਰ ਲਈ। ਅੰਤਰ ਕਮਲ ਪ੍ਰਗਾਸ ਦੀਆ, ਤੇ ਅੰਦਰੋਂ ਖਿੜ ਗਿਆ, ਅੰਦਰੋਂ ਕੀ ਹੈ ਵਿਗਾਸ ਕਹਿ ਦਈਏ, ਅੰਦਰ ਖੇੜਾ ਹੋ ਗਿਆ ਤੇ ਐ ਖਿੜ ਗਿਆ, ਪ੍ਰਗਾਸ ਹੋ ਗਿਆ ਅੰਦਰ। ਪਹਿਲਾਂ ਹਨੇਰਾ ਸੀ, ਭਾਵ ਅਗਿਆਨਤਾ ਅੰਦਰੋਂ ਨਿਕਲ ਗਈ। ਜੀਵਤ ਮਰੈ ਤਾਂ ਸਭ ਕੁ ਸੂਝੈ, ਅੰਤਰ ਜਾਣੈ ਸਰਬ ਦਇਆ। ਸਤਿਗੁਰ ਕਹਿੰਦੇ ਜਿਹੜਾ ਮਨੁੱਖ ਜਿਉਂਦਾ ਮਰਦਾ ਹੈ, ਜਿਉਂਦਾ ਮਰਨ ਦਾ ਭਾਵ ਕਿ ਹਉਮੈ ਤਿਆਗ ਕੇ, ਸਵਾਰਥ ਤਿਆਗ ਕੇ ਜਿਉਂਦਾ ਹੈ, ਸਵਾਰਥ ਕਰਕੇ ਨਹੀਂ। ਸਵਾਰਥ ਸਮਝ ਗਏ ਨਾ? ਆਪਣੇ ਲੋਭ ਕੋ ਕੀਨੋ ਮੀਤ, ਵੀ ਜਿੰਨਾ ਚਿਰ ਲੋੜ ਸੀ ਓਨਾ ਚਿਰ ਆਪਾਂ ਉਸ ਬੰਦੇ ਨਾਲ ਕਰ ਲਓ। ਚਲੋ ਆਪਾਂ ਗੁਰੂ ਵਾਲੀ ਗੱਲ ਹੀ ਕਰ ਲਈਏ ਵੀ ਬਹੁਤੇ ਬੰਦੇ, ਬਹੁਤੀ ਦੁਨੀਆ ਗੁਰੂ ਨਾਲ ਸਵਾਰਥ ਕਰਕੇ ਜੁੜੀ ਹੈ, ਬਹੁਤੀ ਦੁਨੀਆ ਸਵਾਰਥ ਵੀ ਕੁਝ ਲੈਣਾ ਹੈ, ਓਨਾ ਚਿਰ ਆਉਣਾ ਹੈ, ਅਰਦਾਸ ਬੇਨਤੀ ਵੀ ਕਰਨੀ ਹੈ, ਪਾਠ ਵੀ ਕਰਾਂਗੇ, ਨਿਤਨੇਮ ਵੀ ਕਰਾਂਗੇ, ਅੰਮ੍ਰਿਤ ਵੇਲੇ ਵੀ ਉੱਠਾਂਗੇ, ਚੰਗੀ ਗੱਲ ਹੈ, ਮਾੜੀ ਨਹੀਂ। ਤੇ ਜਿੱਦੇ ਕੰਮ ਹੋ ਗਿਆ ਉਹਦੇ ਉਹ ਸਾਡੀ ਦਿੱਤਾ ਪਾਸਾ। ਇਹ ਸਵਾਰਥ ਹੁੰਦਾ।
ਸਵਾਰਥ। ਸਤਿਗੁਰ ਕਹਿੰਦੇ ਜੀਵਤ ਮਰੈ, ਬਸ ਇਹਨੂੰ ਮਾਰੋ ਅੰਦਰੋਂ, ਸਵਾਰਥ ਨੂੰ ਮਾਰ ਦਿਓ ਅੰਦਰੋਂ, ਵੀ ਗੁਰੂ ਨੂੰ ਸਮਰਪਿਤ ਹੋ ਜਾਈਏ। ਮਨ ਵੇਚੈ ਸਤਿਗੁਰ ਕੀ ਪਾਸ ਕਹਿ ਲਈਏ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ ਕਹਿ ਲਈਏ। ਕਈ ਬਚਨ ਆਉਂਦੇ ਆ। ਇਹ ਸਵਾਰਥ ਕੀ ਹੈ? ਇਹ ਤਾਂ ਗੁਰੂ ਨੂੰ ਮਨ ਦੇਤਾ, ਗੁਰੂ ਨੂੰ ਵੇਚ ਦਿੱਤਾ। ਹੁਣ ਗੁਰੂ ਦੇ ਭਾਵੇਂ ਕੁਝ ਵੀ ਦੁੱਖ ਦੇਵੇ ਭਾਵੇਂ ਸੁੱਖ ਦੇਵੇ, ਤੇ ਬੰਦਾ ਸੱਤ ਵਚਨ ਕਹਿ ਕੇ ਕੋਈ ਗੱਲ ਨਹੀਂ, ਕੁਛ ਦਿੰਦਾ ਜਾਂ ਨਹੀਂ ਦਿੰਦਾ, ਸੱਤ ਵਚਨ ਜੀ। ਨੁਕਸਾਨ ਹੋ ਗਿਆ, ਫਾਇਦਾ ਹੋ ਗਿਆ, ਸੱਤ ਵਚਨ ਜੀ। ਇਹ ਸਵਾਰਥ ਨਹੀਂ ਹੈ, ਇਹ ਹੈ ਗੁਰੂ ਨੂੰ ਸਮਰਪਿਤ। ਜੀਵਤ ਮਰੈ ਤਾਂ ਸਭ ਕੁਛ ਸੂਝੈ, ਉਹ ਸੁੱਝ ਜਾਂਦਾ, ਉਹਨੂੰ ਸੋਝੀ ਆ ਜਾਂਦੀ ਹੈ। ਅੰਤਰ ਜਾਣੈ ਸਰਬ ਦਇਆ, ਉਹ ਫਿਰ ਐ ਸਾਰਿਆਂ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਦਾ ਜੋ ਉਹਦੇ ਅੰਦਰ ਹੈ। ਉਹ ਹੁਣ ਸਾਰਿਆਂ 'ਚ ਹੀ ਦੇਖਦਾ ਵੀ ਸਾਰਿਆਂ 'ਚ ਉਹੀ ਹੈ, ਆ ਵੀ ਰੱਬ ਦਾ ਪਿਆਰਾ, ਉਹ ਵੀ ਰੱਬ ਦਾ ਪਿਆਰਾ। ਭਾਵ ਕੀ ਹੈ, ਮਿੱਤਰ ਤੇ ਦੁਸ਼ਮਣ ਵਾਲੀ ਬਿਰਤੀ ਖਤਮ ਹੋ ਗਈ। ਇਹ ਨਹੀਂ ਵੀ ਆ ਮੇਰਾ ਮਿੱਤਰ ਹੈ, ਆ ਦੁਸ਼ਮਣ ਹੈ, ਆ ਬਗਾਨਾ ਹੈ, ਆ ਆਪਣਾ ਹੈ, ਇਹ ਬਿਰਤੀ ਖਤਮ ਹੋ ਗਈ। ਸਾਰਿਆਂ ਨੂੰ ਕਹਿੰਦਾ ਸਭਨਾ ਕੋ ਹਮ ਆਪਣ ਕੀਆ, ਹਮ ਸਭਨਾ ਕੇ ਸਾਜਨ। ਆ ਬਿਰਤੀ ਬਣ ਗਈ। ਸਭਨਾ ਕੋ ਹਮ ਆਪਣ ਕੀਆ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਬਸ ਆ ਬਿਰਤੀ ਬਣ ਗਈ, ਇਹ ਬਿਰਤੀ ਬਣ ਗਈ। ਅੱਗੇ ਸਤਿਗੁਰ ਕਹਿੰਦੇ ਨਾਨਕ ਤਾ ਕੋ ਮਿਲੈ ਵਡਾਈ, ਆਪ ਪਛਾਨੈ ਸਰਬ ਜੀਆਂ। ਉਸ ਮਨੁੱਖ ਨੂੰ ਫਿਰ ਇੱਜ਼ਤ ਮਿਲਦੀ ਹੈ, ਸਤਿਕਾਰ ਮਿਲਦਾ ਇਸ ਸੰਸਾਰ ਦੇ ਵਿੱਚ। ਇੱਥੇ ਵੀ ਮਿਲਦਾ, ਜਦੋਂ ਚਲਾ ਜਾਂਦਾ ਫਿਰ ਵੀ ਸਤਿਕਾਰ ਮਿਲਦਾ। ਫਿਰ ਉੱਥੇ ਦਰਗਾਹ ਦੇ ਵਿੱਚ ਆਓ ਬੈਠ ਆਦਰ ਸੁਭ ਦੇਉ, ਦਰਗਾਹ ਦੇ ਵਿੱਚ ਅੱਗੇ ਵੀ ਸਤਿਕਾਰ ਮਿਲਦਾ ਉਸ ਆਤਮਾ ਨੂੰ, ਜਿਹੜੀ ਆਤਮਾ ਨੇ ਇੱਥੇ ਇਹ ਇਸ ਤਰ੍ਹਾਂ ਪ੍ਰਮਾਤਮਾ ਨਾਲ ਜੁੜ ਕੇ ਰਹੀ, ਉਹਨੂੰ ਅੱਗੇ ਵੀ ਸਤਿਕਾਰ ਮਿਲਿਆ। ਇਹ ਨਾਨਕ ਉਸ ਮਨੁੱਖ ਨੂੰ ਇੱਜ਼ਤ ਮਿਲਦੀ ਹੈ, ਉਹ ਸਾਰੇ ਜੀਵਾਂ ਵਿੱਚ ਆਪਣੇ ਆਪ ਨੂੰ ਵੇਖਦਾ ਤੇ ਉਸੇ ਜੋਤ ਨੂੰ ਸਭ ਵਿੱਚ ਵੇਖਦਾ ਜੋ ਉਸ ਦੇ ਅੰਦਰ ਹੈ। ਭਾਵ ਕੀ ਹੈ ਵੀ ਉਹਨੇ ਸਮਝ ਲਿਆ ਵੀ ਜੋ ਮੇਰੇ ਵਿੱਚ ਹੈ ਉਹੀ ਉਹਦੇ ਵਿੱਚ ਹੈ, ਬਸ ਆਪਾ ਭਾਵ ਦੂਰ ਕਰ ਦਿੱਤਾ। ਸੋ ਇੱਥੇ 24ਵੇਂ ਸੱਕੇ ਦੀ ਵਿਚਾਰ ਇਹੀ ਸੀ ਵੀ ਪ੍ਰਮਾਤਮਾ ਦੇ ਦੋ ਸਰੂਪ ਨੇ ਭਾਈ, ਸਰਗੁਣ ਨਿਰਗੁਣ। ਆਪਾਂ ਪੜ੍ਹਦੇ ਨਾ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕ ਆਪੇ ਹੀ। ਫਿਰ ਅਸ਼ਟਪਦੀ ਤੇ ਪੜ੍ਹਿਆ ਕਰੋ, ਸੁਖਮਨੀ ਸਾਹਿਬ ਦਾ ਬਾਣੀ ਪੜ੍ਹਿਆ ਕਰੋ, ਉਹਦੇ ਵਿੱਚ ਸਾਰੀ ਇਹ ਚੀਜ਼, ਇਹ ਸਾਰੀ ਅਸ਼ਟਪਦੀ ਪੜ੍ਹ ਲਓ, ਉਹਦਾ ਸਾਰਾ ਸਰੂਪ ਤੁਹਾਡੇ ਸਾਹਮਣੇ ਆ ਜਾਏਗਾ। ਸਰਗੁਣ ਨਿਰੰਕਾਰ ਨਿਰਗੁਣ, ਦ੍ਰਿਸ਼ਟਮਾਨ ਅਦ੍ਰਿਸ਼ਟਮਾਨ, ਸੂਖਮ ਅਸਥੂਲ, ਇਹ ਉਹਦੇ ਦੋ ਪੱਖ ਨੇ ਬਸ। ਇਹ ਨਾ ਕਿਹਾ ਕਰੋ ਜੇ ਉਹ ਅੰਦਰ ਹੈ ਤੇ ਬਾਹਰ ਕਿਵੇਂ ਆ ਗਿਆ, ਨਹੀਂ, ਉਸੇ ਦੀ ਜੋਤ ਚੱਲਦੀ ਪਈ ਹੈ ਸਾਰਿਆਂ ਦੇ ਵਿੱਚ, ਉਸੇ ਕਰਕੇ ਤੁਰੇ ਫਿਰਦੇ ਆ, ਖਾਂਦੇ ਪਹਿਨਦੇ ਆ। ਸੋ ਆਓ ਇੱਥੇ ਵਿਚਾਰ, ਬਾਕੀ ਅਗਲੇ ਪਦੇ ਦੀ ਵਿਚਾਰ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ ਹੌਲੀ ਹੌਲੀ। ਇਹ ਸਾਰੇ ਉਸ ਰੱਬ ਜੀ ਦੇ ਗੁਣ ਨੇ। ਹੁਣ 2-4 ਪਦੇ ਨੇ ਨਾ ਜਿਹੜੇ ਇਹਦੇ ਵਿੱਚ ਜਦੋਂ ਸਟੱਡੀ ਕਰੀ ਫਿਰ ਇਹ ਵੀ ਇੱਕ ਗੁਣ ਦੱਸੇ ਨੇ ਪਰਮਾਤਮਾ ਦੇ ਸਾਰੇ। ਅੱਗੇ ਜਾ ਕੇ ਫਿਰ ਪ੍ਰਸ਼ਨ ਆਉਣਗੇ, ਕਿਉਂਕਿ ਘੱਟ ਤੋਂ ਘੱਟ 72 ਪਦੇ ਨੇ ਜਿਹਦੇ ਵਿੱਚ ਇਹ ਸਿੱਧ ਗੋਠ ਦੀ ਬਾਣੀ ਦੇ ਵਿੱਚ 73, ਤੇ ਉਹਨਾਂ ਦੇ ਵਿੱਚ ਸਿੱਧਾਂ ਦੇ ਵਚਨ ਨੇ ਤੇ ਉਸ ਰੱਬ ਜੀ ਦੇ ਸਰੂਪ ਦੇ ਗੁਣ ਵੀ ਦੱਸੇ ਨੇ, ਜਿਹੜੇ ਸਾਨੂੰ ਪਤਾ ਲੱਗਦੇ ਵੀ ਕਿਸ ਤਰ੍ਹਾਂ ਉਹ ਪ੍ਰਮਾਤਮਾ ਦੇ ਗੁਣ ਨੇ, ਤੇ ਉਹ ਗੁਣਾਂ ਨਾਲ ਅਸੀਂ ਸਾਂਝ ਪਾਉਣੀ ਆ, ਫਿਰ ਅਸੀਂ ਲੋਕ ਸੁਖੀਏ, ਪਰਲੋਕ ਸੇਲੇ ਨਾਨਕ ਹਰ ਪ੍ਰਭ ਆਪ ਆਪੇ ਮੇਲੇ। ਆਓ ਸਮਾਪਤੀ।